ਪੰਜਾਬ ਦੀ ਧਰਤੀ ਦੇ ਉੱਤੇ ਜਿਹੜੀਆਂ ਫਸਲਾਂ ਲਹਿਰਾਉਂਦੀਆਂ ਨੇ, ਉਹ ਇਹਨਾਂ ਪਾਣੀਆਂ ਦੇ ਕਰਕੇ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਜ਼ਿਲ੍ਹਾ ਬਠਿੰਡਾ ਦੇ ਪਿੰਡ ਗੋਬਿੰਦਪੁਰਾ ਤੇ ਪੂਹਲੀ ਦੇ ਵਿਚਕਾਰ ਆਪਾਂ ਮੌਜੂਦ ਹਾਂ ਇੱਕ ਪੁਰਾਣੇ ਹੈੱਡ ਦੇ ਉੱਪਰ। ਇਸ ਹੈੱਡ ਨੂੰ ਕੋਟਭਾਈ ਹੈੱਡ ਦਾ ਨਾਮ ਦਿੱਤਾ ਹੋਇਆ ਹੈ। ਇਹ ਹੈੱਡ ਬਠਿੰਡਾ ਬ੍ਰਾਂਚ ਨਹਿਰ ਦੇ ਉੱਪਰ ਅੰਗਰੇਜ਼ਾਂ ਦੇ ਸਮੇਂ ਦਾ ਬਣਿਆ ਹੋਇਆ ਹੈ। ਸਭ ਤੋਂ ਪਹਿਲਾਂ ਆਪਾਂ ਇਸ ਬਠਿੰਡਾ ਬ੍ਰਾਂਚ ਨਹਿਰ ਦੇ ਬਾਰੇ ਗੱਲ ਕਰਾਂਗੇ। ਇਹ ਨਹਿਰ ਰੋਪੜ ਹੈੱਡ ਵਰਕਸ ਤੋਂ ਲਗਭਗ 1882-83 ਦੇ ਵਿੱਚ ਇਸ ਦਾ ਉਦਘਾਟਨ ਹੋਇਆ ਸੀ ਤੇ ਇਹ ਨਹਿਰ ਫਿਰੋਜ਼ ਸ਼ਾਹ ਤੁਗਲਕ ਨੇ ਇਸ ਨੂੰ ਸਤਲੁਜ ਦਰਿਆ ਦੇ ਵਿੱਚੋਂ ਕੱਢ ਕੇ ਸਰਹੰਦ ਸ਼ਹਿਰ ਲਈ ਲਿਆਂਦੀ ਸੀ ਤੇ ਜੋ ਅੱਗੇ ਹਿਸਾਰ ਜਾਂਦੀ ਸੀ। ਇਸ ਨਹਿਰ ਦਾ ਨਾਮ ਫਿਰੋਜ਼ ਸ਼ਾਹ ਤੁਗਲਕ ਨੇ ਸਰਹੰਦ ਨਹਿਰ ਰੱਖਿਆ ਤੇ ਅੰਗਰੇਜ਼ਾਂ ਦੇ ਸਮੇਂ ਮੁਲਕੀ ਝਗੜਿਆਂ ਦੇ ਕਰਕੇ ਇਹ ਨਹਿਰ ਕੁਝ ਸਮਾਂ ਗੈਰ ਆਬਾਦ ਹੋ ਗਈ ਤੇ ਫਿਰ ਅੰਗਰੇਜ਼ਾਂ ਨੇ ਨਾਭਾ, ਪਟਿਆਲਾ, ਜੀਂਦ, ਫਰੀਦਕੋਟ ਅਤੇ ਕਲਸੀਆਂ ਦੀਆਂ ਰਿਆਸਤਾਂ ਨਾਲ ਸਮਝੌਤਾ ਕਰਕੇ ਇਸ ਨੂੰ ਮੁੜ ਚਾਲੂ ਕਰਨ ਦਾ ਫੈਸਲਾ ਕੀਤਾ। ਸਰਹੰਦ ਨਹਿਰ ਰੋਪੜ ਤੋਂ ਸ਼ੁਰੂ ਹੁੰਦੀ ਅਤੇ ਦੱਖਣ ਪੱਛਮ ਵੱਲ ਲੁਧਿਆਣਾ ਜ਼ਿਲ੍ਹਾ ਦੇ ਸ਼ਹਿਰ ਦੋਰਾਹਾ ਨੂੰ ਜਾਂਦੀ ਤੇ ਦੋਰਾਹਾ ਤੋਂ ਥੋੜ੍ਹਾ ਅੱਗੇ ਗੁਰਥੜੀ ਦੇ ਪੁਲਾਂ ਤੋਂ ਇਹ ਨਹਿਰ ਤਿੰਨ ਹਿੱਸਿਆਂ ਦੇ ਵਿੱਚ ਵੰਡੀ ਜਾਂਦੀ ਆ। ਇੱਕ ਅਬੋਹਰ ਬ੍ਰਾਂਚ, ਇੱਕ ਬਠਿੰਡਾ ਬ੍ਰਾਂਚ ਅਤੇ ਇੱਕ ਪਟਿਆਲਾ ਬ੍ਰਾਂਚ। ਆਪਾਂ ਦੋਸਤੋ ਜਿਸ ਨਹਿਰ ਦੇ ਉੱਪਰ ਮੌਜੂਦ ਆ, ਇਹ ਬਠਿੰਡਾ ਬ੍ਰਾਂਚ ਨਹਿਰ ਆ। ਇਸ ਵੀਡੀਓ ਦੇ ਵਿੱਚ ਦੋਸਤੋ ਇਹ ਤੁਹਾਨੂੰ ਜਿਹੜਾ ਆਪਾਂ ਹੈੱਡ ਦਿਖਾ ਰਹੇ ਹਾਂ, ਇਹ ਹੈੱਡ ਜ਼ਿਆਦਾ ਵੱਡਾ ਤਾਂ ਨਹੀਂ, ਪਰ ਹੈ ਇਹ ਬਹੁਤ ਪੁਰਾਣਾ। ਦੱਸਦੇ ਆ ਕਿ ਜਦੋਂ ਇਹ ਨਹਿਰ ਤਕਰੀਬਨ 1885-86 ਦੇ ਵਿੱਚ ਇੱਧਰ ਆਈ ਤਾਂ ਉਸੇ ਸਮੇਂ ਦੇ ਇਹ ਪੁਰਾਣੇ ਹੈੱਡ ਬਣੇ ਹੋਏ ਆ। ਪੰਜਾਬ ਦੇ ਵਿੱਚ ਦੋ ਤਿੰਨ ਨਹਿਰਾਂ ਹੀ ਦੋਸਤੋ ਦੇਖਣ ਨੂੰ ਮਿਲਦੀਆਂ ਨੇ ਜਿਹੜੀਆਂ ਕੱਚੀਆਂ ਨੇ। ਖਾਸ ਕਰਕੇ ਮੈਂ ਮਾਲਵਾ ਏਰੀਏ ਦੀ ਗੱਲ ਕਰਾਂ ਤਾਂ ਉਹਨਾਂ ਦੇ ਵਿੱਚ ਇੱਕ ਅਬੋਹਰ ਬ੍ਰਾਂਚ, ਉਹ ਵੀ ਕੱਚੀ ਨਹਿਰ ਆ, ਤੇ ਇੱਕ ਇਹ ਬਠਿੰਡਾ ਬ੍ਰਾਂਚ, ਇਹ ਵੀ ਤਕਰੀਬਨ ਕੱਚੀ ਨਹਿਰ ਆ। ਇਹਨਾਂ ਨਹਿਰਾਂ ਦੇ ਉੱਪਰ ਪੁਰਾਣੇ ਅੰਗਰੇਜ਼ਾਂ ਵੇਲੇ ਦੇ ਪੁਲ ਤੇ ਹੈੱਡ ਦੇਖਣ ਨੂੰ ਮਿਲਦੇ ਨੇ। ਇਸ ਤੋਂ ਪਹਿਲਾਂ ਆਪਾਂ ਪਿੰਡ ਬੀਬੀ ਵਾਲਾ ਤੇ ਜਿਹੜਾ ਹੈੱਡ ਬਣਿਆ ਹੋਇਆ ਉਸ ਦੀ ਵੀ ਵੀਡੀਓ ਸਾਂਝੀ ਕਰ ਚੁੱਕੇ ਹਾਂ ਤੇ ਅੱਜ ਦੋਸਤੋ ਇੱਕ ਕੋਟ ਭਾਈ ਹੈੱਡ ਦੀ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਹੇ ਹਾਂ।
ਇੱਥੇ ਮੌਜੂਦਾ ਜਿਹੜਾ ਸਟਾਫ ਡਿਊਟੀ ਨਿਭਾਉਂਦਾ, ਉਹਨਾਂ ਦੇ ਦੱਸਣ ਅਨੁਸਾਰ ਇਸ ਹੈੱਡ ਦਾ ਨਾਮ ਕੋਟ ਭਾਈ ਹੈੱਡ ਆ ਤੇ ਇਹ ਜਿਹੜੀ ਸਿੱਧੀ ਨਹਿਰ ਜਾ ਰਹੀ ਆ, ਇਹ ਬਠਿੰਡਾ ਵੱਲ ਨੂੰ ਜਾਂਦੀ ਆ ਤੇ ਇਹ ਜਿਹੜੀ ਬ੍ਰਾਂਚ, ਇਸ ਨੂੰ ਕੋਟ ਭਾਈ ਬ੍ਰਾਂਚ ਦਾ ਨਾਮ ਦਿੱਤਾ ਹੋਇਆ। ਤੇ ਪਿੱਛੋਂ ਦੋਸਤੋ ਗੱਲ ਕਰੀਏ ਤਾਂ ਇਹ ਦੋਰਾਹਾ ਦੇ ਨੇੜੇ ਜਿਹੜਾ ਗੁਰਥੜੀ ਆ, ਉੱਥੋਂ ਜਿੱਥੋਂ ਇਹ ਤਿੰਨ ਨਹਿਰਾਂ ਬਣਦੀਆਂ, ਇਹ ਉੱਥੋਂ ਨਹਿਰ ਆ ਰਹੀ ਆ। ਮਾਲਵੇ ਦਾ ਕਾਫੀ ਸਾਰਾ ਹਿੱਸਾ ਜਿਸ ਦੀ ਸਿੰਚਾਈ ਇਹਨਾਂ ਨਹਿਰਾਂ ਦੇ ਨਾਲ ਕੀਤੀ ਜਾਂਦੀ ਆ। ਦੋਸਤੋ, ਪੁਰਾਣੀਆਂ ਚੀਜ਼ਾਂ ਨੂੰ ਅਸੀਂ ਅਕਸਰ ਕਵਰ ਕਰਦੇ ਹਾਂ, ਸਾਂਭ ਕੇ ਰੱਖਦੇ ਹਾਂ ਆਉਣ ਵਾਲੇ ਸਮਿਆਂ ਦੇ ਵਾਸਤੇ। ਦੋਸਤੋ, ਇਹਨਾਂ ਪੁਰਾਣੇ ਪੁਲਾਂ, ਪੁਰਾਣੇ ਹੈੱਡ ਦੀਆਂ ਵੀਡੀਓ ਅਸੀਂ ਅਕਸਰ ਹੀ ਆਪਣੇ ਪੇਜ ਤੇ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ। ਹੋਰ ਕਿਹੜੇ-ਕਿਹੜੇ ਏਰੀਏ ਨੇ ਜਿੱਥੇ ਅੱਜ ਵੀ ਇਸ ਤਰ੍ਹਾਂ ਦੀਆਂ ਕੱਚੀਆਂ ਨਹਿਰਾਂ ਵਗਦੀਆਂ ਨੇ, ਪੁਰਾਣੇ ਅੰਗਰੇਜ਼ਾਂ ਵੇਲੇ ਦੇ ਪੁਲ ਬਣੇ ਹੋਏ ਨੇ ਜਾਂ ਪੁਰਾਣੇ ਅੰਗਰੇਜ਼ਾਂ ਵੇਲੇ ਦੇ ਹੈੱਡ ਬਣੇ ਨੇ, ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਤਾਂ ਕਿ ਆਪਾਂ ਉਹਨਾਂ ਨੂੰ ਵੀ ਰਿਕਾਰਡ ਕਰਕੇ ਦੋਸਤ ਮਿੱਤਰਾਂ ਦੇ ਨਾਲ ਸਾਂਝਾ ਕਰ ਸਕੀਏ। ਹੋਰ ਸਾਡੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ, ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ।